ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਦੀਨਾ ਬੰਧੂ, ਸਭ ਥਾਂ ਸਹਾਈ ਹੋਣ ਵਾਲੇ ਸ਼ਬਦ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀ ਨੂੰ ਸਦਾ ਧੰਨ ਹੈ। ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਜੋਦੜੀ ਹੈ, ਸਤਿਗੁਰੂ ਕਿਰਪਾ ਕਰੋ, ਲੋਕਾਈ ਦਾ ਭਲਾ ਕਰੋ ਮਹਾਰਾਜ, ਗੁਰਸਿੱਖੀ ਜੀਵਨ ਬਖਸ਼ੋ, ਗੁਰਸਿੱਖਾਂ ਵਾਲੇ ਗੁਣ ਬਖਸ਼ੋ ਮਹਾਰਾਜ, ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਤੇ ਪਿਆਰ ਬਖਸ਼ੋ, ਸ਼ਰਧਾ ਤੇ ਭਾਵਨਾ ਬਖਸ਼ੋ, ਆਪਣੇ ਦਰ ਤੇ ਬਿਠਾ ਕੇ ਸਿਮਰਨ ਬਖਸ਼ੋ ਮਹਾਰਾਜ, ਸੇਵਾ ਬਖਸ਼ੋ ਸਤਿਗੁਰੂ ਜੀ, ਉਹ ਗੁਣ ਬਖਸ਼ੋ ਜਿਨ੍ਹਾਂ ਗੁਣਾਂ ਕਰਕੇ ਲੋਕ ਤੇ ਪਰਲੋਕ ਵਿੱਚ ਖਾਲਸਾ ਜੀ ਲਾਜ ਰਹਿ ਜਾਂਦੀ ਹੈ। ਕਿਰਪਾ ਕਰੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਡੀ ਸੰਗਤੀ ਸਰੂਪ ਵਿੱਚ ਰੂਪ ਵਿੱਚ ਮਹਾਰਾਜ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ, ਕਿਰਪਾ ਕਰੋ, ਸਾਨੂੰ ਨਾਮ ਬਖਸ਼ੋ, ਸਾਨੂੰ ਮਹਾਰਾਜ ਆਪਣੇ ਦਰ ਦੀ ਸੇਵਾ ਬਖਸ਼ੋ ਸੱਚੇ ਪਾਤਸ਼ਾਹ, ਸ਼ੁਭ ਗੁਣ ਬਖਸ਼ੋ, ਦੁਨੀਆ ਦੇ ਵਿੱਚ ਸੇਵਾ ਕਰਨ ਦਾ ਬਲ ਬਖਸ਼ੋ। ਖਾਲਸਾ ਜੀ ਇਹ ਅਰਦਾਸ ਸਤਿਗੁਰ ਦੇ ਚਰਨਾਂ ਕਮਲਾਂ ਵਿੱਚ ਕਰੀਏ ਕਿ ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੁਹਾਡੇ ਦਰਸ਼ਨ ਹੁੰਦੇ ਰਹਿਣ, ਤੁਹਾਡੀ ਬਾਣੀ ਦਾ ਜਪ ਕਰਦੇ ਰਹੀਏ, ਗੁਰਸਿੱਖਾਂ ਦੀ ਸੰਗਤ ਹੁੰਦੀ ਰਵੇ। ਹੇ ਦਾਤਾ ਦਾਤਾਰ ਸਤਿਗੁਰ ਸੱਚੇ ਪਾਤਸ਼ਾਹ, ਕਿਰਪਾ ਕਰੋ, ਇਹ ਕਲਯੁਗ ਦੇ ਕਰੜੇ ਪਹਿਰੇ ਵਿੱਚੋਂ ਸਾਡੀ ਲਾਜ ਰੱਖ ਲਓ ਮਹਾਰਾਜ। ਸਾਨੂੰ ਬਾਂਹ ਦੇ ਕੇ, ਬਾਂਹ ਫੜ ਕੇ, ਸਾਨੂੰ ਹੱਥ ਰੱਖ ਹੱਥ ਦੇ ਕੇ ਜਾਂ ਮਿਹਰ ਭਰਿਆ ਸੀਸ ਤੇ ਹੱਥ ਰੱਖ ਕੇ ਸਤਿਗੁਰੂ ਜੀ ਲਾਜ ਰੱਖ ਲਓ। ਕਿਰਪਾ ਕਰੋ ਮਹਾਰਾਜ, ਆਪ ਜੀ ਦੇ ਨਾਮ ਤੋਂ ਬਿਨਾਂ, ਆਪ ਜੀ ਦੀ ਕਿਰਪਾ ਤੋਂ ਬਿਨਾਂ, ਆਪ ਜੀ ਦੇ ਚਰਨਾਂ ਕਮਲਾਂ ਦੇ ਪਿਆਰ ਤੋਂ ਬਿਨਾਂ ਖਾਲਸਾ ਜੀ ਡੁੱਬ ਰਹੀ ਹੈ ਲੁਕਾਈ, ਅਸੀਂ ਡੁੱਬ ਜਾਵਾਂਗੇ। ਕਿਰਪਾ ਕਰੋ, ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਤੇ ਪਿਆਰ ਇਸ ਝੋਲੀ ਵਿੱਚ ਪਾ ਦਿਓ ਮਹਾਰਾਜ। ਇਹੀ ਖੈਰ ਆਪ ਜੀ ਦੇ ਦਰ ਤੋਂ ਮੰਗਦੇ ਹਾਂ, ਕਿਰਪਾ ਕਰੋ ਭਿਖਾਰੀਆਂ ਦੀ ਝੋਲੀ ਵਿੱਚ ਖੈਰ ਪਾ ਦਿਓ। ਇਹੋ ਜੀ ਅਰਦਾਸ ਬੇਨਤੀ ਸੰਗਤ ਜੀ ਕਰਦੇ ਰਹੀਏ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਤੱਕ ਕਿਤੇ ਨਿਮਾਣਿਆਂ ਦੀ ਆਪਣੀ ਖਾਲਸਾ ਜੀ ਪੁਕਾਰ ਚਲੀ ਗਈ ਤੇ ਕਲਗੀਧਰ ਸੁਆਮੀ ਮਹਾਰਾਜ ਖੁਸ਼ ਹੋ ਕੇ ਸਾਨੂੰ ਸਭ ਕੁਝ ਨਵਾਜਣਗੇ। ਮਹਾਰਾਜ ਸਾਨੂੰ ਆਪਣੇ ਆਪੇ ਦੀ ਪਛਾਣ ਕਰਵਾਉਣਗੇ, ਮਹਾਰਾਜ ਦਾ ਨਾਮ ਪ੍ਰਾਪਤ ਹੋਵੇਗਾ, ਐਸਾ ਨਾਮ ਜਿਹੜਾ ਖਾਲਸਾ ਜੀ ਲੋਕ ਤੇ ਪਰਲੋਕ ਵਿੱਚ ਸਹਾਈ ਹੁੰਦਾ, ਮਿੱਤਰ ਬਣ ਕੇ ਖਾਲਸਾ ਜੀ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਦਾ, ਔਕੜਾਂ ਵਿੱਚੋਂ ਕੱਢਦਾ, ਔਖੀਆਂ ਘੜੀਆਂ ਤੋਂ ਬਚਾਉਂਦਾ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਵਾਹਿਗੁਰੂ ਜੀ ਆਪਣਾ ਬਿਰਦ ਪਛਾਣਦਾ ਹੈ, ਆਪਣੇ ਬਿਰਦ ਦੀ ਲਾਜ ਰੱਖਦਾ ਹੈ। ਖਾਲਸਾ ਜੀ ਮਹਾਰਾਜ ਦੀ ਸ਼ਰਨ ਪਏ ਰਹੀਏ, ਸਤਿਗੁਰ ਦੀ ਸ਼ਰਨ ਪਿਆਂ ਖਾਲਸਾ ਜੀ ਸੁੱਖ ਪ੍ਰਾਪਤ ਹੁੰਦੇ ਨੇ। ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ ਰਾਮ ਕਾਰ ਦੁੱਖ ਲੱਗੇ ਨਾ ਭਾਈ। ਮਹਾਰਾਜ ਦੀ ਸ਼ਰਨ ਪਿਆਂ ਖਾਲਸਾ ਜੀ ਤੱਤੀ ਵਾ ਵੀ ਨਹੀਂ ਲੱਗਦੀ।
ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚੋਂ ਭਾਈ ਸੰਤਾਂ ਦੀ ਧੂੜ ਮੰਗੀਏ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਧੂਆਂ ਦੇ ਚਰਨਾਂ ਕਮਲਾਂ ਦੀ ਸਾਨੂੰ ਧੂੜ ਬਖਸ਼ੋ, ਇਹੀ ਸਾਡੀ ਆਸ ਮੁਰਾਦ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋ ਕੋ ਕਰ ਸੰਤਨ ਕੀ ਧੂਰੇ। ਸੱਚੇ ਪਾਤਸ਼ਾਹ ਕਿਰਪਾ ਕਰ ਸਾਨੂੰ ਸਾਧੂਆਂ ਦੀ ਧੂੜੀ ਦੇ। ਸੋ ਖਾਲਸਾ ਜੀ, ਇਹੋ ਜਿਹੀ ਅਰਦਾਸ ਬੇਨਤੀ ਸਤਿਗੁਰ ਦੇ ਦਰ ਪ੍ਰਵਾਨ ਹੁੰਦੀ ਹੈ। ਸੋ ਮਹਾਰਾਜ ਕਿਰਪਾ ਕਰਨ ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਨ੍ਹਾਂ ਦੇ ਅਸਥਾਨੇ ਤੇ ਖਾਲਸਾ ਜੀ ਵੱਡੀਆਂ ਬਰਕਤਾਂ, ਵੱਡੀਆਂ ਖੇਡਾਂ ਵਰਤਦੀਆਂ। ਆਓ ਸਰਵਣ ਕਰੀਏ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਕਰਾਈ ਹੋਈ ਸ਼ਹੀਦੀ ਦੇਗ ਦੀ ਬਰਕਤ ਵਰਤੀ। ਸੋ ਖਾਲਸਾ ਜੀ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਹੈ, ਇੱਕ ਵੀਰ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਮਿਹਰ ਕੀਤੀ। ਵੀਰ ਕਹਿੰਦਾ ਕਿ ਅਸੀਂ ਦੋ ਭਰਾ ਹਾਂ, ਇੱਕ ਛੋਟੀ ਭੈਣ ਹੈ, ਪਰ ਘਰ ਵਿੱਚ ਗਰੀਬੀ ਹੈ। ਪਹਿਲਾਂ ਕੰਮਕਾਜ ਕੀਤਾ ਸੀ, ਪਹਿਲਾਂ ਅਸੀਂ ਆਪਣਾ ਇੱਕ ਰੈਸਟੋਰੈਂਟ ਖੋਲ੍ਹਿਆ, ਉਹ ਚੱਲਿਆ ਨਹੀਂ, ਉਹਦੇ ਵਿੱਚ ਵੀ ਪੈਸੇ ਡੁੱਬ ਗਏ। ਉਸ ਤੋਂ ਬਾਅਦ ਅਸੀਂ ਪ੍ਰਾਪਰਟੀ ਡੀਲਰੀ ਦਾ ਕੰਮ ਕੀਤਾ, ਉਹਦੇ ਵਿੱਚ ਵੀ ਕੋਈ ਮੁਨਾਫਾ ਨਹੀਂ ਹੋਇਆ, ਉਹ ਵੀ ਨਹੀਂ ਚੱਲਿਆ। ਉਸ ਤੋਂ ਬਾਅਦ ਅਸੀਂ ਡੇਅਰੀ ਫਾਰਮ ਖੋਲ੍ਹਿਆ, ਡੰਗਰ ਰੱਖੇ, ਕਾਫੀ ਗਾਈਆਂ ਰੱਖੀਆਂ, ਪਰ ਉਹ ਵੀ ਘਾਟੇ ਵਿੱਚ ਹੀ ਗਿਆ, ਕੋਈ ਫਾਇਦਾ ਨਹੀਂ ਹੋਇਆ। ਜਿੰਨੀ ਕੁ ਸਾਡੇ ਕੋਲੇ ਆਮਦਨ ਸੀ, ਜੋ ਅਸੀਂ ਜੋੜਿਆ ਸੀ, ਉਹ ਸਾਰਾ ਇਹਨਾਂ ਕੰਮਾਂ ਵਿੱਚ ਚਲਾ ਗਿਆ। ਉਸ ਤੋਂ ਬਾਅਦ ਅਸੀਂ ਇੱਕ ਦੁਕਾਨ ਖੋਲ੍ਹੀ ਜਿਹਦੇ ਵਿੱਚ ਫਾਸਟ ਫੂਡ ਦਾ ਕੰਮ ਸੀ, ਉਹ ਵੀ ਸਾਡਾ ਕੋਈ ਜ਼ਿਆਦਾ ਖਾਸ ਨਹੀਂ ਚੱਲਿਆ। ਉਸ ਤੋਂ ਬਾਅਦ ਛੋਟੇ ਭਰਾ ਨੇ ਕਰਿਆਨੇ ਦੀ ਦੁਕਾਨ ਖੋਲ੍ਹੀ, ਜਿੱਥੇ ਅਸੀਂ ਦੁਕਾਨ ਖੋਲ੍ਹੀ ਪਹਿਲਾਂ ਪਹਿਲਾਂ ਗਾਹਕ ਆਇਆ, ਛੇ ਮਹੀਨੇ ਚੱਲੀ। ਉਸ ਤੋਂ ਬਾਅਦ ਖਾਲਸਾ ਜੀ ਜਿਹੜਾ ਗਾਹਕ ਸੀ ਜਾਂਦਾ ਲੱਗਾ ਅਤੇ ਜਿਹੜੀ ਸਾਡੇ ਕੋਲ ਸੇਵਿੰਗ ਸੀ ਉਹ ਸਾਰੀ ਖਤਮ ਹੋ ਗਈ। ਹੁਣ ਰੋਟੀ ਤੋਂ ਵੀ ਅਸੀਂ ਤਰਸਦੇ ਫਿਰਦੇ ਸਾਂ, ਇਹੋ ਜਿਹੀ ਸਾਡੀ ਹਾਲਤ ਹੋ ਗਈ। ਅਤੇ ਜਿਨ੍ਹਾਂ ਲੋਕਾਂ ਕੋਲੇ ਪੈਸੇ ਲੈਣੇ ਸੀ ਉਹ ਸਾਨੂੰ ਦਿੰਦੇ ਨਹੀਂ ਸੀ, ਬਹੁਤ ਪੈਸਾ ਸਾਡਾ ਲੈਣ ਵਾਲਾ ਸੀ। ਚਲੋ ਮਹਾਰਾਜ ਦੀ ਕਿਰਪਾ ਨਾਲ ਬਾਪੂ ਨੇ ਕਮਾਈ ਕੀਤੀ ਸੀ, ਪੈਸੇ ਜੋੜੇ ਸੀ, ਪੈਸੇ ਘਰ ਵਿੱਚ ਸੀ, ਪਰ ਅਸੀਂ ਖਾਲਸਾ ਜੀ ਜਿਹੜੇ ਲੋਕਾਂ ਨੂੰ ਦਿੱਤੇ ਸੀ ਵੀ ਚਲੋ ਵਿਆਜ ਆਏਗਾ ਅਤੇ ਕੁਛ ਨਾ ਕੁਛ ਪੈਸਾ ਵਧੇਗਾ, ਆਪਣੇ ਜਿਹੜੇ ਕੋਲ ਪੈਸੇ ਸੀ ਉਹਨਾਂ ਦੇ ਕਾਰੋਬਾਰ ਖੋਲ੍ਹ ਖੋਲ੍ਹ ਕੇ ਉਹਨਾਂ ਵਿੱਚੋਂ ਸਾਰਾ ਕੁਝ ਗਵਾ ਲਿਆ, ਕੁਛ ਮਿਲਿਆ ਨਹੀਂ। ਅਤੇ ਜਿਹੜੇ ਖਾਲਸਾ ਜੀ ਲੋਕਾਂ ਨੂੰ ਦਿੱਤੇ ਸੀ ਉਹ ਲੋਕਾਂ ਨੇ ਮੋੜਨੋਂ ਇਨਕਾਰ ਕਰ ਦਿੱਤਾ, ਉਹ ਦੇਣ ਹੀ ਨਾ, ਨਾ ਵਿਆਜ ਦਿੰਦੇ ਸੀ ਨਾ ਮੂਲ ਦਿੰਦੇ ਸੀ। ਬਹੁਤ ਤੰਗ ਹੋਏ। ਅੱਠ ਲੱਖ ਰੁਪਈਆ ਸਾਡਾ ਲੈਣ ਵਾਲਾ ਸੀ ਲੋਕਾਂ ਦੇ ਕੋਲੋਂ, ਮੇਰੇ ਇਕੱਲੇ ਦਾ, ਅਤੇ ਮੇਰੇ ਭਰਾ ਦਾ ਜਿਹੜਾ ਪੈਸਾ ਸੀ ਉਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਸੀ ਉਹਨੇ ਕਿੰਨੇ ਕਿਹਨੂੰ ਦਿੱਤਾ। ਮੈਨੂੰ ਆਪਣੇ ਜਿਹੜੇ ਲਿਖੇ ਹੋਏ ਸੀ ਉਹ ਅੱਠ ਲੱਖ ਰੁਪਈਆ ਲੋਕਾਂ ਕੋਲ ਲੈਣਾ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭਾਈ ਉਹ ਪੈਸੇ ਆਉਂਦੇ ਫਿਰ ਹੀ ਅਸੀਂ ਕੁਝ ਕਾਜ ਕਰਨਾ ਸੀ। ਅਤੇ ਕਹਿੰਦੇ ਭੈਣ ਦਾ ਵਿਆਹ ਰੱਖ ਲਿਆ, ਅਤੇ ਜਦੋਂ ਵਿਆਹ ਰੱਖਿਆ ਤਾਂ ਇਹੋ ਹੀ ਗੱਲ ਸੀ ਵੀ ਭਾਈ ਵਿਆਹ 'ਤੇ ਚੱਲ ਪੈਸੇ ਆ ਜਾਣਗੇ, ਕਿਤੇ ਉਹਨੂੰ ਕਿਤੇ ਚੰਗੀ ਤਰ੍ਹਾਂ ਵਿਆਹ ਕਰ ਦੇਵਾਂਗੇ। ਅਤੇ ਸਾਡੀ ਮਾਤਾ ਬਾਪੂ ਸਾਡਾ ਹੈ ਨਹੀਂ ਸੀ, ਬਾਪੂ ਨੇ ਜੋ ਕਮਾਈ ਕੀਤੀ ਅਸੀਂ ਤਾਂ ਅੱਗੇ ਵਧਾਉਣਾ ਸ਼ੁਰੂ ਕੀਤਾ, ਪਰ ਉਹ ਵਧੀ ਨਹੀਂ, ਘਾਟੇ ਵੱਲ ਚਲਾ ਗਿਆ ਕੰਮ। ਅਤੇ ਗੁਰੂ ਘਰ ਅਸੀਂ ਜਾ ਕੇ ਰਾਜੀ ਨਹੀਂ ਸੀ, ਦੋਵੇਂ ਭਰਾ ਗੁਰੂ ਘਰ ਨਹੀਂ ਸੀ ਜਾਂਦੇ, ਭੈਣ ਜਾਂਦੀ ਸੀ ਜਾਂ ਮਾਂ ਜਾਂਦੀ ਸੀ ਸਾਡੀ, ਅਸੀਂ ਨਹੀਂ ਸੀ ਕਦੇ ਜਾਂਦੇ, ਨਾ ਮੱਸਿਆ ਨਾ ਸੰਗਰਾਂਦ ਨਾ ਉਵੇਂ ਕਦੇ ਵੀ ਮੱਥਾ ਟੇਕਣ ਮਹਾਰਾਜ ਦੇ ਘਰ ਨਹੀਂ ਗਏ। ਕਿਤੇ ਕਿਤੇ ਭੁੱਲ ਭੁਲੇਖੇ ਸਾਲ ਦੋਵੇਂ ਸਾਲ ਤਿੰਨੇ ਸਾਲ ਕਿਤੇ ਚਲੇ ਗਏ ਚਲੇ ਗਏ, ਨਹੀਂ ਤੇ ਨਹੀਂ ਗਏ। ਜਦੋਂ ਇਹੋ ਜਿਹੀਆਂ ਦਿੱਕਤ ਪਰੇਸ਼ਾਨੀਆਂ ਆਉਣ ਲੱਗੀਆਂ ਅਤੇ ਬਹੁਤ ਜ਼ਿਆਦਾ ਤੰਗ ਹੋ ਗਿਆ ਪਹਿਰਾ।
ਘਰ ਦੇ ਵਿੱਚ ਹੁਣ ਜੀਅ ਨਹੀਂ ਲੱਗਦਾ, ਬਾਹਰ ਤੁਰੇ ਫਿਰਦੇ ਸਾਂ, ਘਰੇ ਆਉਣ ਨੂੰ ਜੀਅ ਨਹੀਂ ਸੀ ਕਰਦਾ। ਜਿਹੜੇ ਲੋਕਾਂ ਦੇ ਪੈਸੇ ਜਿਨ੍ਹਾਂ ਲੋਕਾਂ ਕੋਲ ਲੈ ਕੇ ਆਪਾਂ ਵਰਤੇ, ਉਹ ਮੰਗਣ ਆਉਂਦੇ ਸੀ, ਜਿਨ੍ਹਾਂ ਕੋਲ ਅਸੀਂ ਲੈਣੇ ਸੀ ਉਹ ਦਿੰਦੇ ਨਹੀਂ ਸੀ। ਕਹਿੰਦੇ ਫਿਰ ਕੀ ਹੋਇਆ, ਇੱਕ ਦਿਨ ਅਸੀਂ ਬੈਠੇ ਸਾਂ, ਸਾਰੇ ਯਾਰ ਮਿੱਤਰ ਸੀ ਇਕੱਠੇ ਹੋਏ ਅਤੇ ਕਿਸੇ ਪਾਰਟੀ 'ਤੇ ਮਿਲੇ, ਅਤੇ ਉੱਥੇ ਜਦੋਂ ਅਸੀਂ ਬੈਠੇ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਯਾਰ ਮੈਂ ਬਹੁਤ ਥੱਲੇ ਲੱਗ ਗਿਆ, ਵੀ ਮੇਰੀ ਤੁਸੀਂ ਮਦਦ ਕਰੋ, ਵੀ ਭਾਈ ਅਸੀਂ ਪੈਸੇ ਥੱਲੇ ਲੱਗ ਗਏ ਹਾਂ, ਭੈਣ ਦਾ ਵਿਆਹ ਕਰਨਾ ਅਤੇ ਕੋਈ ਨਾ ਕੋਈ ਹੈਲਪ ਯਾਰ ਕੋਈ ਕਰ ਦਿਓ। ਅਤੇ ਕਹਿੰਦਾ ਜਿੰਨੇ ਮਿੱਤਰ ਸੀ ਕਿਸੇ ਨੇ ਹਾਂ ਵੀ ਨਹੀਂ ਕੀਤੀ, ਹਾਮੀ ਤੱਕ ਝੂਠੀ ਵੀ ਨਹੀਂ ਭਰੀ ਵੀ ਕੋਈ ਗੱਲ ਨਹੀਂ ਅਸੀਂ ਤੇਰੇ ਨਾਲ ਹਾਂ। ਸਾਰਿਆਂ ਨੇ ਆਪੋ ਆਪਣਾ ਦੁੱਖ ਰੋਇਆ, ਮੈਨੂੰ ਇੱਦਾਂ, ਮੈਨੂੰ ਇੱਦਾਂ, ਮੇਰੇ ਇੱਥੇ ਲੱਗ ਗਏ, ਮੈਂ ਤਾਂ ਹੁਣ ਘਰ ਬਣਾਇਆ, ਮੇਰਾ ਵਿਆਹ ਹੋਇਆ, ਮੇਰੇ ਤਾਂ ਬੱਚੇ ਆ, ਮੈਂ ਕੀ ਕਰੂੰਗਾ। ਇੱਦਾਂ ਸਾਰਿਆਂ ਨੇ ਬਹਾਨੇ ਮਾਰੇ ਅਤੇ ਖਾਲਸਾ ਜੀ ਕੁਛ ਵੀ ਪ੍ਰਾਪਤ ਨਹੀਂ ਹੋਇਆ। ਸਤਿਗੁਰੂ ਤਾਂਹੀਓ ਕਹਿੰਦੇ ਨੇ ਭਾਈ ਸੰਸਾਰ ਔਖੇ ਵੇਲੇ ਛੱਡ ਜਾਂਦਾ, ਔਖੇ ਵੇਲੇ ਨਿਰੰਕਾਲ ਨਿਰੰਕਾਰ ਜੀ ਅਕਾਲ ਪੁਰਖ ਵਾਹਿਗੁਰੂ ਜੀ ਹੀ ਕੰਮ ਆਉਂਦੇ ਨੇ, ਉਹਨਾਂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਕੰਮ ਨਹੀਂ ਆਉਂਦਾ। ਵਾਹਿਗੁਰੂ ਜੀ ਤੋਂ ਬਿਨਾਂ ਕੋਈ ਖਾਲਸਾ ਜੀ ਔਖੀ ਘੜੀ ਦੇ ਵਿੱਚ ਬਾਂਹ ਨਹੀਂ ਫੜਦਾ, ਕੋਈ ਛਾਂ ਨਹੀਂ ਕਰਦਾ, ਕੋਈ ਵੀ ਖਾਲਸਾ ਜੀ ਸਹਾਰਾ ਨਹੀਂ ਬਣਦਾ, ਸਿਰਫ ਪਰਮੇਸ਼ਰ ਵਾਹਿਗੁਰੂ ਸਹਾਰਾ ਬਣਦੇ ਨੇ, ਗੁਰੂ ਸਾਹਿਬ ਸਹਾਰਾ ਬਣਦੇ ਨੇ। ਤੇ ਕਿਉਂ ਆਪਾਂ ਗੁਰੂ ਸਾਹਿਬ ਨੂੰ ਵਿਸਾਰਿਆ ਹੋਇਆ, ਗੁਰੂ ਸਾਹਿਬ ਦੇ ਚਰਨਾਂ ਕਮਲਾਂ ਨਾਲ ਜੁੜੀਏ ਜਿਨ੍ਹਾਂ ਨੇ ਸਾਡਾ ਆਸਰਾ ਸਹਾਰਾ ਬਣਨਾ। ਉਹ ਵੀਰ ਕਹਿੰਦਾ ਇੰਨਾ ਤੰਗ ਪਰੇਸ਼ਾਨ ਹੋਇਆ ਵੀ ਕੋਈ ਹੁਣ ਹੱਲ ਹੀ ਨਾ ਲੱਭੇ। ਤੇ ਮੇਰੀ ਮਾਤਾ ਮੈਨੂੰ ਕਹਿੰਦੀ ਵੀ ਪੁੱਤ ਤੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਇਆ ਕਰ, ਸ਼ਹੀਦਾਂ ਸਿੰਘਾਂ ਦੇ ਘਰ ਜਾਇਆ ਕਰ, ਤੇਰੇ ਕਾਰਜ ਸਫਲੇ ਹੋਣਗੇ। ਤੇ ਕਹਿੰਦਾ ਮੈਂ ਉਹਨੂੰ ਕਹਿ ਦੇਣਾ ਮਾਤਾ ਗੁਰੂ ਘਰੇ ਕੱਖ ਨਹੀਂ ਰੱਖਿਆ, ਐਵੇਂ ਗੱਲਾਂ ਬਣੀਆਂ, ਕੁਛ ਨਹੀਂ ਮਿਲਦਾ ਉੱਥੋਂ, ਮਿਲਦਾ ਹੁੰਦਾ ਤਾਂ ਸਾਰੀ ਦੁਨੀਆ ਅਮੀਰ ਨਾ ਹੁੰਦੀ। ਖਾਲਸਾ ਜੀ ਜਿਹੜਾ ਮਾੜੀ ਮੱਤ ਵਾਲਾ ਬੰਦਾ ਹੁੰਦਾ ਉਹ ਇੱਦਾਂ ਦੀਆਂ ਹਰਕਤਾਂ ਕਰਦਾ ਜਦੋਂ ਉਹਦੇ ਉੱਤੇ ਪੈਂਦੀ ਹੈ, ਜਦੋਂ ਉਹਦੇ ਉੱਤੇ ਆਣ ਬਣਦੀ ਹੈ ਫਿਰ ਖਾਲਸਾ ਜੀ ਉਹਨੂੰ ਹੌਲੀ ਹੌਲੀ ਸਮਝ ਆਉਂਦੀ, ਫਿਰ ਭੱਜਦਾ ਫਿਰਦਾ। ਸਾਡੇ ਵਰਗੇ ਲੋਕ ਤਾਂਹੀਓ ਦੁਖੀ ਨੇ। ਅਸੀਂ ਜਦੋਂ ਸੁੱਖ ਹੁੰਦਾ ਉਦੋਂ ਅਸੀਂ ਮਹਾਰਾਜ ਨੂੰ ਪੁੱਛਦੇ ਵੀ ਤੱਕ ਨਹੀਂ, ਮਹਾਰਾਜ ਦਾ ਨਾਮ ਤੱਕ ਨਹੀਂ ਜਪਦੇ, ਮਹਾਰਾਜ ਵੱਲ ਧਿਆਨ ਤੱਕ ਨਹੀਂ ਕਰਦੇ। ਅਤੇ ਜਦੋਂ ਸਾਡੇ ਘਰ ਬਿਪਤਾ ਪੈ ਜਾਂਦੀ ਹੈ, ਸਾਡੇ ਘਰ ਔਕੜ ਆ ਜਾਂਦੀ ਹੈ, ਕੋਈ ਰਾਹ ਨਹੀਂ ਲੱਭਦਾ, ਉਸ ਵੇਲੇ ਖਾਲਸਾ ਜੀ ਜਿਹੜਾ ਕੋਈ ਕਹਿੰਦਾ ਉੱਥੇ ਚੱਲ ਜਾਓ, ਉੱਥੇ ਚੱਲ ਗਏ, ਪੰਡਤ ਕੋਲ ਚੱਲ ਜਾਓ, ਪੰਡਤ ਕੋਲ ਚੱਲ ਗਏ, ਮੁਸਲਮਾਨ ਕੋਲ ਚੱਲ ਜਾਓ, ਉੱਥੇ ਚੱਲ ਗਏ, ਪੀਰਾਂ ਦੇ ਚੱਲ ਜਾਓ, ਪੀਰਾਂ ਦੇ ਚੱਲ ਗਏ, ਜਿੱਧਰ ਨੂੰ ਕਿਸੇ ਨੇ ਲਾ ਤਾ ਲਾਈ ਲੱਗ ਵਾਂਗੂ ਭੇਡਾਂ ਵਾਂਗੂ ਤੁਰ ਪਏ। ਕੋਈ ਸੂਝ ਨਹੀਂ, ਕੋਈ ਸਮਝ ਨਹੀਂ ਵੀ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਚੱਲੀਏ, ਜਿੱਥੋਂ ਸਾਨੂੰ ਸਭ ਕੁਝ ਪ੍ਰਾਪਤ ਹੋਵੇਗਾ। ਸੋ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਮਾਇਆ ਹੈ ਨਾ, ਮਾਇਆ ਸੰਸਾਰ ਵਿੱਚ ਮਾਇਆ ਇਕੱਲੀ ਪੈਸੇ ਨਹੀਂ ਹੈ, ਮਾਇਆ ਸਾਰਾ ਸੰਸਾਰ ਹੀ ਮਾਇਆ ਰੂਪੀ ਹੈ, ਮਾਂ ਪਿਓ ਭੈਣ ਭਾਈ ਵੀ ਮਾਇਆ ਰੂਪ ਨੇ। ਸੋ ਮ- ਉਹਦੇ ਵਿੱਚ ਸ਼ੋਹਰਤ ਖਾਲਸਾ ਜੀ, ਇੱਜ਼ਤ ਮਾਣ, ਅਣਖ, ਜੋ ਪ੍ਰੇਮ ਪਿਆਰ, ਪੈਸਾ ਧੇਲਾ, ਜ਼ਮੀਨ ਜਾਇਦਾਦ, ਸਭ ਕੁਝ ਮਾਇਆ ਰੂਪੀ ਹੈ। ਮਹਾਰਾਜ ਕਹਿੰਦੇ ਜਿਹੜੀ ਮਾਇਆ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦੀ ਬੰਨ੍ਹੀ ਹੋਈ ਹੈ ਅਤੇ ਇਹ ਜਿਹੜਾ ਇਹਦੇ ਪਿੱਛੇ ਤੁਰਦਾ ਉਹਦੇ ਕੋਲੇ ਆਉਂਦੀ ਨਹੀਂ। ਮਹਾਰਾਜ ਦੇ ਬਚਨ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਨਾਨਕ ਹਰ ਨਾਮ ਜਿਨੀ ਅਰਾਧਿਆ ਅਨਿ ਦਿਨ ਹਰ ਲਿਵ ਤਾਰ। ਜਿਨ੍ਹਾਂ ਨੇ ਨਾਮ ਜਪਿਆ, ਬਾਣੀ ਪੜ੍ਹੀ ਹੈ, ਇੱਕੋ ਰਸ ਵਾਹਿਗੁਰੂ ਜੀ ਦਾ ਸਿਮਰਨ ਕੀਤਾ, ਮਹਾਰਾਜ ਕਹਿੰਦੇ ਮਾਇਆ ਬੱਧੀ ਖਸਮ ਕੀ, ਤਿਨ ਅੱਗੇ ਕਮਾਵੈ ਕਾਰ। ਜਿਹੜਾ ਨਾਮ ਜਪਦਾ ਹੈ, ਇੱਕ ਸਾਰ ਵਾਹਿਗੁਰੂ ਜੀ ਦਾ ਨਾਮ ਜਪਦਾ, ਬਾਣੀ ਪੜ੍ਹਦਾ, ਸਿਮਰਨ ਕਰਦਾ, ਮਾਇਆ ਉਹਦੇ ਅੱਗੇ ਕਾਰ ਕਮਾਉਂਦੀ ਹੈ, ਉਹਦੀ ਸੇਵਕ ਬਣ ਕੇ, ਦਾਸੀ ਬਣ ਕੇ ਰਹਿੰਦੀ ਹੈ। ਉਹਦੇ ਕੋਲ ਜਿਵੇਂ ਖਾਲਸਾ ਜੀ ਕੋਈ ਸਾਧੂ ਹੋਵੇ, ਜਿੱਥੇ ਸਾਧ ਜਨ ਬੈਠ ਜਾਣ, ਆਪਣੇ ਆਪ ਮਾਇਆ ਤੁਰੀ ਆਉਂਦੀ ਹੈ, ਸੰਗਤਾਂ ਦੇ ਸੰਗਤਾਂ ਆ ਜਾਂਦੀਆਂ ਤੇ ਚਰਨਾਂ ਦੇ ਵਿੱਚ ਖਾਲਸਾ ਜੀ ਢੇਰ ਲੱਗ ਜਾਂਦਾ। ਜਿਵੇਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਖਾਲਸਾ ਜੀ ਗੋਲਕਾਂ ਭਰ ਜਾਂਦੀਆਂ, ਇਹ ਮਾਇਆ ਸਤਿਗੁਰੂ ਦੇ ਚਰਨਾਂ ਵਿੱਚ ਰਹਿੰਦੀ ਹੈ। ਤੇ ਜਿਹੜੇ ਸਾਧੂ ਹੁੰਦੇ ਜਾਂ ਸਿਮਰਨ ਕਰਨ ਵਾਲਾ ਕੋਈ ਸਾਧੂ ਹੋਵੇ ਪੂਰਾ ਖਾਲਸਾ ਜੀ, ਉਹਦੇ ਚਰਨਾਂ ਕਮਲਾਂ ਵਿੱਚ ਮਾਇਆ ਆਪਣੇ ਆਪ ਆ ਕੇ ਖਲੋ ਜਾਂਦੀ। ਸੋ ਮਹਾਰਾਜ ਕਹਿੰਦੇ ਜਿਹੜਾ ਇਹਨੂੰ ਪੂਜਦਾ ਫਿਰਦਾ ਮਾਇਆ ਨੂੰ, ਉਹਦੇ ਕੋਲੇ ਨਹੀਂ ਜਾਂਦੀ। ਸਾਰਾ ਸੰਸਾਰ ਮਾਇਆ ਪੁੱਛ ਲੱਭਦਾ ਫਿਰਦਾ। ਕੋਈ ਕਹਿੰਦਾ ਕਿ ਮੈਂ ਮਾਇਆ ਦਾ ਖਸਮ ਪੁੱਛਾਂ ਜਾਂ ਮਾਇਆ ਦੇ ਖਸਮ ਨਾਲ ਜੁੜਾਂ। ਹੁਣ ਮਾਇਆ ਦਾ ਖਸਮ ਹੈ ਪਰਮੇਸ਼ਰ ਵਾਹਿਗੁਰੂ, ਉਹਦੇ ਨਾਲ ਕੋਈ ਜੁੜਦਾ ਨਹੀਂ, ਮਾਇਆ ਨਾਲ ਜੁੜੀ ਜਾਂਦਾ ਤੇ ਖਾਲਸਾ ਜੀ ਉਹ ਦੁਖੀ ਹੋਈ ਜਾਂਦਾ। ਸੋ ਇੱਦਾਂ ਦੇ ਕਹਿੰਦਾ ਹਾਲਾਤ ਹੋ ਗਏ, ਬਹੁਤ ਦੁਖੀ ਪਰੇਸ਼ਾਨ। ਚਲੋ ਇੱਕ ਵਾਰ ਅਸੀਂ ਪਲਾਨ ਕੀਤਾ, ਮਨ ਵਿੱਚ ਆਈ ਦੋਵਾਂ ਭਰਾਵਾਂ ਦੇ ਵੀ ਕਿਉਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਦਰਬਾਰ ਸਾਹਿਬ ਚੱਲੀਏ। ਕਹਿੰਦੇ ਅਸੀਂ ਗਏ, ਜਾ ਕੇ ਜਦੋਂ ਦਰਬਾਰ ਸਾਹਿਬ ਦਰਸ਼ਨ ਮੇਲੇ ਕੀਤੇ ਤੇ ਅਸੀਂ ਮੁੜ ਆਏ, ਕੋਈ ਇਹੋ ਜਿਹਾ ਕੋਈ ਸਾਡੇ ਮਨ ਵਿੱਚ ਆਈ ਨਹੀਂ ਸ਼ਰਧਾ ਭਾਵਨਾ, ਉੱਦਾਂ ਹੀ ਆ ਗਏ। ਉਸ ਤੋਂ ਬਾਅਦ ਨਾ ਘਰੇ ਆ ਕੇ ਮਾਤਾ ਨੇ ਪੁੱਛਿਆ ਵੀ ਕਿਵੇਂ ਤੁਹਾਡਾ ਰਿਹਾ, ਤਾਂ ਅਸੀਂ ਆਖਿਆ ਕੁਛ ਨਹੀਂ, ਅਸੀਂ ਤਾਂ ਮੱਥਾ ਟੇਕ ਕੇ ਆ ਗਏ। ਮਾਤਾ ਕਹਿੰਦੀ ਪੁੱਤ ਪਲਾਨ ਬਣਾਓ, ਮੈਨੂੰ ਨਾਲ ਲੈ ਕੇ ਜਾਓ। ਫਿਰ ਇੱਕ ਵਾਰ ਅਸੀਂ ਮਾਤਾ ਜੀ ਨੂੰ ਨਾਲ ਲੈ ਕੇ ਗਏ, ਦਰਬਾਰ ਸਾਹਿਬ ਮੱਥਾ ਟੇਕਿਆ। ਮਾਤਾ ਜੀ ਨੇ ਅਰਦਾਸ ਬੇਨਤੀ ਸਾਨੂੰ ਕਿਹਾ ਵੀ ਅਰਦਾਸ ਕਰਾਓ, ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਓ। ਇੱਕ ਦਰਬਾਰ ਸਾਹਿਬ ਕਰਾਈ ਖਾਲਸਾ ਜੀ, ਇੱਕ ਅਕਾਲ ਤਖਤ ਸਾਹਿਬ ਕਰਾਈ, ਇਹ ਦੋ ਜਗ੍ਹਾ 'ਤੇ ਅਰਦਾਸ ਬੇਨਤੀ ਕਰਵਾਈ। ਉਸ ਤੋਂ ਬਾਅਦ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਅਸੀਂ ਗ੍ਰੰਥੀ ਸਿੰਘ ਕੋਲੋਂ ਸਾਡੀ ਮਾਤਾ ਨੇ ਸਾਨੂੰ ਕੋਲ ਖਿਲਾ ਕੇ ਅਰਦਾਸ ਕਰਾਈ ਕਿ ਮਹਾਰਾਜ ਬੜੇ ਕੰਮ ਅਸੀਂ ਕੀਤੇ ਆ ਅਤੇ ਤੁਸੀਂ ਅਰਦਾਸ ਕਰੋ ਮਹਾਰਾਜ ਜੀ ਅੱਗੇ, ਬਾਬਾ ਦੀਪ ਸਿੰਘ ਜੀ ਅੱਗੇ ਕਿਰਪਾ ਕਰੋ ਵੀ ਬਰਕਤ ਪਾਓ, ਲੋਕਾਂ ਕੋਲ ਬਹੁਤ ਪੈਸੇ ਲੈਣੇ ਆ, ਕੁੜੀ ਦਾ ਵਿਆਹ ਰੱਖਿਆ ਅਤੇ ਮਹਾਰਾਜ ਉਹ ਪੈਸੇ ਸਾਨੂੰ ਮਿਲ ਜਾਣ। ਉਹ ਸਿੰਘ ਨੇ ਅਰਦਾਸ ਕੀਤੀ, ਗੁਰੂ ਸਾਹਿਬ ਦੀ ਕਿਰਪਾ ਨਾਲ ਅਰਦਾਸ ਬੇਨਤੀ ਕਰਕੇ ਅਸੀਂ ਘਰ ਆ ਗਏ। ਕਹਿੰਦਾ ਜਦੋਂ ਮੇਰੇ ਘਰ ਆਇਆ ਤੇ ਘਰੇ ਮੇਰੇ ਮਨ ਵਿੱਚ ਨਾ ਵਾਰ-ਵਾਰ ਆਈ ਜਾਵੇ ਵੀ ਜਿੱਥੇ ਅਸੀਂ ਜਾ ਕੇ ਆਏ ਹਾਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ, ਜ਼ਰੂਰ ਮਹਾਰਾਜ ਕਿਰਪਾ ਕਰਨਗੇ, ਮੇਰੇ ਪੈਸੇ ਮੁੜਨੇ। ਮੈਨੂੰ ਭਰੋਸਾ ਜਿਹਾ ਬੱਝਣ ਲੱਗ ਪਿਆ ਆਪਣੇ ਆਪ। ਸਤਿਗੁਰੂ ਆਪੇ ਸ਼ਰਧਾ ਲਾਉਂਦਾ ਹੈ, ਆਪੇ ਭਾਵਨਾ ਲਾਉਂਦਾ ਹੈ, ਆਪੇ ਪ੍ਰੇਮ ਲਾਉਂਦਾ ਹੈ, ਉਹਦੇ ਹੱਥ ਵਿੱਚ ਸਾਰਾ ਕੁਝ ਹੈ ਖਾਲਸਾ ਜੀ। ਮਹਾਰਾਜ ਦੇ ਦਰੋਂ ਮੰਗਣਾ ਜਿਹਨੂੰ ਆ ਜਾਂਦਾ ਨਾ, ਉਹਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਵੀਰ ਕਹਿੰਦਾ ਮੇਰੇ ਹਿਰਦੇ ਵਿੱਚ ਨਾ ਜਿੱਦਾਂ ਪ੍ਰੇਮ ਜਿਹਾ ਜਾਗਣ ਲੱਗ ਪਿਆ ਵੀ ਮੈਂ ਫਿਰ ਜਾਵਾਂ। ਕਹਿੰਦਾ ਮੈਂ ਫਿਰ ਚਲਾ ਗਿਆ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ। ਇੱਦਾਂ ਮੈਂ ਜਾਣ ਲੱਗ ਪਿਆ, ਚੌਥੇ ਪੰਜਵੇਂ ਦਿਨ ਹਫ਼ਤੇ ਬਾਅਦ ਜਾਣਾ ਹੀ ਜਾਣਾ, ਜਾ ਕੇ ਆਉਣਾ। ਅਤੇ ਕਹਿੰਦੇ ਉੱਥੇ ਜਾ ਕੇ ਮੈਂ ਸੇਵਾ ਕਰਨੀ ਲੰਗਰ ਵਿੱਚ, ਬੜੀ ਮਹਾਰਾਜ ਦੀ ਕਿਰਪਾ ਹੋਈ, ਮੇਰਾ ਮਨ ਬੱਝਣ ਲੱਗ ਪਿਆ। ਕਹਿੰਦਾ ਮੈਂ ਸੇਵਾ ਕੀਤੀ, ਫਿਰ ਮੈਨੂੰ ਪਤਾ ਲੱਗਾ ਵੀ ਐਤਵਾਰ ਸੰਗਤਾਂ ਬਾਣੀ ਪੜ੍ਹਦੀਆਂ। ਕਹਿੰਦਾ ਇੱਕੋ ਦਿਨ ਮੈਂ ਐਤਵਾਰ ਗਿਆ ਉੱਥੇ ਸੰਗਤ ਰੂਪੀ ਵਿੱਚ, ਕਹਿੰਦਾ ਮੈਂ ਜਪਜੀ ਸਾਹਿਬ ਮੈਨੂੰ ਕੰਠ ਸੀ, ਮੈਂ ਮਤਲਬ ਕੰਠ ਕਰ ਲਿਆ ਸੀ। ਜਦੋਂ ਮੈਂ ਪਹਿਲਾਂ ਆਉਣ ਲੱਗ ਪਿਆ ਸੀ ਨਾ ਇੱਥੇ, ਤੇ ਮੇਰੀ ਮਾਤਾ ਨੇ ਸਾਨੂੰ ਛੋਟੇ ਹੁੰਦਿਆਂ ਨੂੰ ਜਿੱਦਾਂ ਮੈਨੂੰ ਬਾਰਾਂ ਤੇਰਾਂ ਪੌੜੀਆਂ 'ਤੇ ਆਉਂਦੀਆਂ ਸੀ ਜਪਜੀ ਸਾਹਿਬ ਦੀਆਂ, ਅਤੇ ਬਾਕੀ ਮੈਂ ਕੋਸ਼ਿਸ਼ ਕਰਕੇ ਕੰਠ ਕਰ ਲਿਆ। ਜਿੰਨਾ ਕੁ ਮੈਨੂੰ ਆਉਂਦਾ ਸੀ ਉਨਾ ਮੈਂ ਲੰਗਰ ਦੇ ਵਿੱਚ ਨਾਲੇ ਭਾਂਡੇ ਸਾਫ਼ ਕਰਦੀ ਜਾਣੇ ਅਤੇ ਨਾਲੇ ਕਹਿੰਦਾ ਉਹ ਜਪਜੀ ਸਾਹਿਬ ਜਿਹੜਾ ਚੱਲਣਾ ਸੰਗਤਾਂ ਨੇ ਪੰਜ ਜਪਜੀ ਸਾਹਿਬ ਕਰਨੇ, ਉਹ ਮੈਂ ਨਾਲ ਨਾਲ ਪੜ੍ਹੀ ਜਾਣਾ।
ਜਿੰਨਾ ਕੁ ਮੈਨੂੰ ਆਉਂਦਾ ਸੀ ਉਨਾ ਕੁ ਮੈਂ ਪੜ੍ਹ ਲੈਣਾ। ਅਤੇ ਸੁਖਮਨੀ ਸਾਹਿਬ ਦਾ ਮੈਂ ਪੋਥੀ ਲੈ ਕੇ ਉੱਥੇ ਫਿਰ ਸੰਗਤ ਵਿੱਚ ਬਹਿ ਕੇ ਪੜ੍ਹਨ ਲੱਗ ਪੈਣਾ। ਕਹਿੰਦਾ ਮੈਂ ਪਹਿਲਾ Chaupehra ਕੱਟਿਆ, ਪਹਿਲੇ Chaupehra ਕੱਟਣ 'ਤੇ ਇੱਕ ਬੰਦੇ ਕੋਲੇ ਮੈਂ ਦੋ ਲੱਖ ਅਤੇ ਕੁਛ ਰੁਪਈਏ ਲੈਣੇ ਸੀਗੇ, ਕੁਛ ਹਜ਼ਾਰ ਰੁਪਈਏ। ਕਹਿੰਦਾ ਪਹਿਲਾ Chaupehra ਕੱਟ ਕੇ ਘਰ ਆਇਆ, ਤੀਜੇ ਦਿਨ ਉਹ ਬੰਦਾ ਮੈਨੂੰ ਪੈਸੇ ਦੇ ਗਿਆ। ਐਸੀ ਖਾਲਸਾ ਜੀ ਕਿਰਪਾ ਹੋਈ। ਸੋ ਉਹ ਵੀਰ ਦਾ ਹੋਰ ਭਰੋਸਾ ਬਣ ਗਿਆ। ਉਹ ਕਹਿੰਦਾ ਮੇਰਾ ਬਹੁਤ ਭਰੋਸਾ ਬਣ ਗਿਆ, ਮੈਂ ਜਿੱਦਣ ਪੈਸੇ ਆਏ ਨਾ ਉਸੇ ਦਿਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨ 'ਤੇ ਜਾ ਕੇ ਦੇਗ ਕਰਾਈ, ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਾਈ। ਅਤੇ ਉੱਥੇ ਇੱਕ ਖੇਡ ਹੋਈ, ਜਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਮੱਥਾ ਟੇਕ ਕੇ ਅਤੇ ਜਿੱਥੇ ਪਾਰਕ ਹੈ ਉੱਧਰ ਨੂੰ ਗਿਆ, ਮੇਰੀ ਜਿੱਥੇ ਗੱਡੀ ਲੱਗੀ ਸੀ ਮੈਂ ਗੱਡੀ ਵੱਲ ਨੂੰ ਜਾ ਰਿਹਾ ਸੀ, ਉੱਥੇ ਮੈਨੂੰ ਨਾ ਤਿੰਨ ਚਾਰ ਨਿਹੰਗ ਸਿੰਘ ਟੱਕਰੇ ਅਤੇ ਮੈਨੂੰ ਫ ਮੈਂ ਉਹਨਾਂ ਨੂੰ ਫਤਿਹ ਬੁਲਾਈ, ਉਹਨਾਂ ਦੇ ਗੋਡੀਂ ਹੱਥ ਲਾਇਆ ਅਤੇ ਉਹ ਮੈਨੂੰ ਕਹਿਣ ਲੱਗੇ, ਸਿੰਘਾ ਕਿਵੇਂ ਸਭ ਚੜ੍ਹਦੀ ਕਲਾ, ਘਰ ਪਰਿਵਾਰ ਸਭ ਚੜ੍ਹਦੀ ਕਲਾ? ਕਹਿੰਦੇ ਹਾਂਜੀ ਸਭ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ। ਉਹ ਕਹਿਣ ਲੱਗੇ ਵੀ ਭਾਈ ਕੋਈ ਸੇਵਾ ਕਰ ਸਾਡੀ, ਫੌਜਾਂ ਦੀ ਸੇਵਾ ਕਰੀ ਦੀ ਹੁੰਦੀ ਹੈ ਅਤੇ ਹੋਰ ਤੈਨੂੰ ਮਹਾਰਾਜ ਤਰੱਕੀਆਂ ਬਖਸ਼ਣ। ਅਤੇ ਅਸੀਂ ਉਹਨਾਂ ਨੂੰ ਮੈਂ ਪੁੱਛਿਆ ਬਾਬਾ ਜੀ ਕੀ ਸੇਵਾ ਕਰਾਂ, ਮੇਰੇ ਕੋਲੇ ਤਾਂ ਕੱਖ ਵੀ ਨਹੀਂ। ਉਹ ਕਹਿੰਦੇ ਇੱਦਾਂ ਕਦੇ ਨਹੀਂ ਕਹਿਣਾ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪੰਜਾਬ ਨੂੰ ਬਹੁਤ ਕੁਛ ਦਿੱਤਾ ਹੈ, ਮਹਾਰਾਜ ਦੇ ਵਰ ਨੇ, ਖਾਲਸਾ ਕਦੀ ਮੁੱਕ ਨਹੀਂ ਸਕਦਾ, ਪੰਜਾਬ ਦੇ ਵਿੱਚੋਂ ਕੁਛ ਨਹੀਂ ਮੁੱਕ ਸਕਦਾ ਅਤੇ ਪੰਜਾਬ ਦੇ ਲੋਕਾਂ ਕੋਲੋਂ ਕਦੇ ਘਾਟਾ ਨਹੀਂ ਹੋ ਸਕਦਾ। ਸੋ ਇਹ ਗੱਲ ਕਦੇ ਨਹੀਂ ਕਹਿਣਾ ਵੀ ਮੇਰੇ ਕੋਲੇ ਕੱਖ ਨਹੀਂ, ਤੇਰੇ ਕੋਲੇ ਬਹੁਤ ਕੁਛ ਹੈ, ਕਲਗੀਧਰ ਪਾਤਸ਼ਾਹ ਤੇਰੇ ਭੰਡਾਰੇ ਭਰੇਗਾ, ਕੋਈ ਸੇਵਾ ਕਰ। ਅਤੇ ਕਹਿੰਦੇ ਕਹਿੰਦਾ ਮੈਂ ਮਨ 'ਚ ਸੋਚੀ ਕਿ ਮਹਾਰਾਜ ਕੀ ਸੇਵਾ ਕਰਾਂ, ਮੈਂ ਫਿਰ ਉਹਨਾਂ ਨੂੰ ਬੇਨਤਾ ਕੀਤਾ ਵੀ ਦੱਸੋ ਤੁਸੀਂ ਦੱਸ ਦਿਓ। ਉਹ ਕਹਿੰਦੇ ਅਸੀਂ ਰਸਤਾਂ ਬਸਤਾਂ ਛਕਣੀਆਂ, ਸਾਨੂੰ ਤਾਂ ਤੂੰ ਭਾਈ ਸ਼ਹੀਦੀ ਦੇਗ ਛਕਾ, ਤੂੰ ਸ਼ਰਦਾਈਆਂ ਛਕਾ, ਸਾਨੂੰ ਉਹਦੀ ਰਸਤ ਬਸਤ ਲੈ ਦੇ। ਕਹਿੰਦਾ ਮੇਰੇ ਮਨ ਵਿੱਚ ਆਈ ਵੀ ਮਹਾਰਾਜ ਦੀ ਕਿਰਪਾ ਨਾਲ ਚਲੋ ਮੈਂ ਸੁਣਿਆ ਵੀ ਸੀ ਵੀ ਨਿਹੰਗ ਸਿੰਘ ਜਿਹੜੇ ਨੇ ਉਹ ਰਗੜਾ ਲਾਉਂਦੇ ਨੇ, ਸ਼ਹੀਦੀ ਦੇਗ ਛਕਦੇ ਨੇ। ਕਹਿੰਦਾ ਮੈਂ ਬਾਹਰ ਨਾਲ ਉਹਨਾਂ ਦੇ ਗਿਆ ਭੱਜ ਕੇ, ਉੱਥੋਂ ਬਦਾਮ ਖਸਖਾਸ ਅਤੇ ਹੋਰ ਸਮਾਨ ਜਿਹੜਾ ਸੀ ਲਿਆ ਕੇ ਉਹਨਾਂ ਨੂੰ ਦਿੱਤਾ। ਉਹਨਾਂ ਨੇ ਉੱਥੇ ਖੜ੍ਹੇ ਖਲੋਤਿਆਂ ਨੇ ਮੇਰੀ ਅਰਦਾਸ ਕੀਤੀ ਕਿ ਕਲਗੀਧਰ ਪਾਤਸ਼ਾਹ ਜੀ ਤੁਹਾਡੇ ਸਿੰਘਾਂ ਵਾਸਤੇ ਆ ਸਿੰਘ ਨੇ ਮਹਾਰਾਜ ਸੇਵਾ ਕੀਤੀ ਹੈ, ਰਸਤਾਂ ਬਸਤਾਂ ਭੇਟ ਕੀਤੀਆਂ, ਸ਼ਹੀਦੀ ਦੇਗ ਦੀਆਂ, ਸ਼ਹੀਦੋ ਸਿੰਘੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ। ਇੱਦਾਂ ਖਾਲਸਾ ਜੀ ਨਾਂ ਲੈ ਕੇ ਸ਼ਹੀਦਾਂ ਸਿੰਘਾਂ ਦੇ ਅਤੇ ਕਹਿੰਦੇ ਕਿ ਮਹਾਰਾਜ ਜੋ ਵੀ ਇਹਦੀ ਆਸ ਮੁਰਾਦ ਆ ਪੂਰੀ ਕਰੋ, ਇਹਦੇ ਮੋਰਚੇ ਫਤਿਹ ਕਰੋ, ਕਲਗੀਧਰ ਮਹਾਰਾਜ ਇਹਨੂੰ ਖੁਸ਼ੀਆਂ ਬਖਸ਼ੋ, ਭੰਡਾਰੇ ਭਰੋ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ। ਉਹ ਨਿਹੰਗਾਂ ਸਿੰਘਾਂ ਨੇ ਜਦੋਂ ਅਰਦਾਸ ਕੀਤੀ ਅਤੇ ਮਹਾਰਾਜ ਦੀ ਕਿਰਪਾ ਨਾਲ ਨਾ ਅਸੀਂ ਇੱਕ ਕੰਮ ਛੋਟਾ ਜਿਹਾ ਸ਼ੁਰੂ ਕੀਤਾ ਸੀ। ਉਹ ਜਿਹੜਾ ਪ੍ਰੋਪਰਟੀ ਡੀਲਰ ਦਾ ਪਹਿਲਾ ਸੀ, ਉਹਦੇ ਵਿੱਚ ਸਾਨੂੰ ਦੋ ਤਿੰਨ ਜਿਹੜੇ ਨਾ ਮਤਲਬ ਪਲਾਟ ਸਾਡੇ ਹੱਥ ਲੱਗੇ ਸੀ, ਚੰਗੇ ਸੀ ਉਹ ਵੀ ਮੁਨਾਫੇ ਵਿੱਚ ਹੀ ਵਿਕਣੇ ਸੀ। ਚਲੋ ਉਹ ਜਿਹੜਾ ਕੰਮ ਹੋ ਤਾਂ ਉਹ ਬੰਦ ਹੀ ਗਿਆ ਸੀ, ਪਰ ਫਿਰ ਵੀ ਅਸੀਂ ਮਾੜਾ ਮੋਟਾ ਕਰਦੇ ਹੁੰਦੇ ਸਾਂ ਨਾਲ ਨਾਲ। ਉਹ ਨਾ ਜਦੋਂ ਇਹਨਾਂ ਨੇ ਅਰਦਾਸ ਕੀਤੀ ਅਤੇ ਅਗਲੇ ਦਿਨ ਘਰੇ ਮੇਰਾ ਭਰਾ ਕਹਿੰਦਾ ਵੀ ਆਪਣੇ ਕੋਲ ਪਲਾਟ ਆਏ, ਵੇਖ ਕੇ ਆਈਏ। ਵੇਖਿਆ, ਸੌਦਾ ਸਾਦਾ ਕਰਾਇਆ, ਉੱਥੋਂ ਵੀ ਪੈਸੇ ਆ ਗਏ। ਇੱਕ ਹਫ਼ਤੇ ਦੇ ਵਿੱਚ ਵਿੱਚ ਗੁਰੂ ਸਾਹਿਬ ਦੀ ਕਿਰਪਾ ਵਰਤੀ, ਜਿਹੜਾ ਹੋਰ ਕਿਸੇ ਕੋਲ ਪੈਸੇ ਲੈਣੇ ਸੀ ਉਹ ਵੀ ਦੇ ਗਿਆ। ਕਰਦਿਆਂ ਕਰਾਉਂਦਿਆਂ ਸਾਰੇ ਪੈ ਪੈਸੇ ਵਾਪਸ ਆ ਗਏ। ਗੁਰੂ ਸਾਹਿਬ ਦੀ ਕਿਰਪਾ ਵਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ। ਸੋ ਖਾਲਸਾ ਜੀ ਉਹ ਸਾਰੇ ਪੈਸੇ ਵਾਪਸ ਆਏ, ਭੈਣ ਦਾ ਵਿਆਹ ਕੀਤਾ। ਉਹ ਦਿਨ ਤੋਂ ਬਾਅਦ ਅਸੀਂ Chaupehra ਸਾਹਿਬ ਕਰਦੇ ਰਹੇ। ਜੇ ਬਾਬਾ ਦੀਪ ਸਿੰਘ ਸਾਹਿਬ ਦੇ ਮੇਰੇ ਕੋਲ ਅਸਥਾਨੇ 'ਤੇ ਨਹੀਂ ਆਇਆ ਜਾਂਦਾ ਤਾਂ ਮੈਂ ਘਰੇ ਕਰਦਾ, ਆਪਣੇ ਆਫਿਸ ਬੈਠਾ ਕਰਦਾ। ਹੁਣ ਐਸੀ ਗੁਰੂ ਸਾਹਿਬ ਦੀ ਕਿਰਪਾ, ਮੇਰਾ ਪ੍ਰੋਪਰਟੀ ਡੀਲਰੀ ਦਾ ਕੰਮ ਵੀ ਚੱਲ ਪਿਆ, ਘਰੇ ਬੈਠਾ ਮੈਂ ਕੰਮ ਕਰਦਾ।
ਲੋਕ ਮੈਨੂੰ ਫੋਨ ਕਰਦੇ ਆ, ਚੰਗਾ ਮੁਨਾਫਾ ਆਉਂਦਾ, ਦੋਵੇਂ ਭਰਾ ਕਮਾਉਂਦੇ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਭੈਣ ਦਾ ਵਿਆਹ ਵੀ ਕਰ ਦਿੱਤਾ ਤੇ ਜਿਹੜੇ ਪੈਸੇ ਨੂੰ ਰੋਂਦੇ ਫਿਰਦੇ ਸਾਂ ਕੰਮ ਨਹੀਂ ਚੱਲਦਾ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਕੰਮ ਵੀ ਚੱਲ ਪਿਆ। ਸੋ ਮਹਾਰਾਜ ਦੀ ਐਸੀ ਕਿਰਪਾ ਹੋਈ ਸੱਚੇ ਪਾਤਸ਼ਾਹ ਜੀ ਦੀ, ਸਭੇ ਕਾਜ ਜਿਹੜੇ ਰੁਕੇ ਹੋਏ ਸੀ, ਸਾਰੇ ਵਿਗੜਦੇ ਸੀ, ਉਹ ਮਹਾਰਾਜ ਦੀ ਕਿਰਪਾ ਨਾਲ ਸਫਲੇ ਹੋ ਗਏ। ਹੁਣ ਖਾਲਸਾ ਜੀ ਕਹਿੰਦੇ ਉੱਥੇ ਬੈਠੇ ਰਹੀਦਾ, ਕਈ ਵਾਰ ਵਿਹਲੇ ਹੋਈਦਾ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰ ਲਈਦਾ, ਜਪਜੀ ਸਾਹਿਬ ਦੇ ਪਾਠ 'ਚ Chaupehra ਕੱਟ ਲਈਦਾ, ਦੋਵੇਂ ਭਰਾ ਰਲ ਕੇ ਕਰਦੇ ਰਹਿੰਦੇ ਆ ਪਾਠ। ਗੁਰੂ ਸਾਹਿਬ ਦੀ ਬੇਅੰਤ ਕਿਰਪਾ ਵਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ। ਸੋ ਖਾਲਸਾ ਜੀ, ਜਿਨ੍ਹਾਂ ਨੂੰ ਭਰੋਸਾ ਹੁੰਦਾ, ਜਿਹੜੇ ਸਤਿਗੁਰ ਦੇ ਦਰ ਦੇ ਉੱਤੇ ਨਿਵ ਜਾਂਦੇ, ਉਹਨਾਂ ਨੂੰ ਮਹਾਰਾਜ ਬਹੁਤ ਕੁਝ ਬਖਸ਼ਦੇ, ਬਹੁਤ ਕੁਝ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਐਵੇਂ ਫਿਕਰ ਝੋਰਾ ਨਹੀਂ ਕਰਨਾ ਚਾਹੀਦਾ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸਾਰਾ ਕੁਝ ਹੈ, ਲੈਣ ਦੀ ਜਾਂਚ ਆਉਣੀ ਚਾਹੀਦੀ ਹੈ। ਖਾਲਸਾ ਜੀ, ਜਿਹੜੇ ਸੁਆਮੀ ਦੇ ਘਰ ਭੰਡਾਰੇ ਭਰੇ ਹੋਣ, ਉਹ ਕਿਸੇ ਨੂੰ ਨਹੀਂ ਦਵੇਗਾ, ਸਾਨੂੰ ਨਹੀਂ ਦਵੇਗਾ, ਆਪਣੇ ਬੱਚਿਆਂ ਨੂੰ ਨਹੀਂ ਦਵੇਗਾ ਤੇ ਕਿਹਨੂੰ ਦਵੇਗਾ? ਸੋ ਖਾਲਸਾ ਜੀ, ਐਸੀ ਕਿਰਪਾ ਹੈ ਚੁਪਹਿਰੇ ਸਾਹਿਬ ਦੇ ਕੱਟਣ ਕੱਟਣ ਵਿੱਚ, ਸੇਵਾ ਕਰਨ ਵਿੱਚ, ਸ਼ਹੀਦਾਂ ਦੇ ਦਰ ਜਾ ਕੇ ਨਤਮਸਤਕ ਹੋਣ ਨਾਲ, ਸਿਰ ਝੁਕਾਉਣ ਨਾਲ, ਸ਼ਰਧਾ ਭਾਵਨਾ ਰੱਖਣ ਨਾਲ ਐਸੀ ਕਿਰਪਾ ਵਰਤਦੀ ਹੈ ਕਿ ਘਰ ਜੇ ਘਰ ਵਿੱਚ ਭੰਡਾਰੇ ਭਰ ਜਾਂਦੇ, ਕਿਰਪਾ ਵਰਤ ਜਾਂਦੀ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ ਕਿਰਪਾ ਕਰਨ, ਸਾਨੂੰ ਵੀ ਭਾਈ ਗੁਰਸਿੱਖੀ ਜੀਵਨ ਮਿਲੇ, ਨਾਮ ਬਾਣੀ ਦਾ ਜਾਪ ਅਭਿਆਸ ਮਿਲੇ, ਸਤਿਗੁਰ ਕਿਰਪਾ ਕਰਨ, ਸਾਡੇ ਵੀ ਰੁਕੇ ਹੋਏ ਕਾਰਜ ਚੱਲਣ। ਮਹਾਰਾਜ ਕਿਰਪਾ ਕਰਕੇ, ਦਇਆ ਕਰਕੇ ਸ਼ਬਦ ਤੇ ਸੁਰਤ ਦਾ ਮੇਲ ਬਖਸ਼ਣ, ਸਾਰਿਆਂ ਨੂੰ ਚੜ੍ਹਦੀ ਕਲਾ। ਕਲਗੀਧਰ ਸਵਾਮੀ ਜੀ, ਮਾਤਾ ਜੀ, ਮਾਤਾ ਸਾਹਿਬ ਦੇਵਾਂ ਕੌਰ ਜੀ ਕਿਰਪਾ ਕਰਕੇ ਚੜ੍ਹਦੀਆਂ ਕਲਾ ਬਖਸ਼ਣ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਭ ਜਾਣਦੇ ਨੇ, ਘਟਾਂ ਘਟਾਂ ਦੇ ਮਾਲਕ ਨੇ। ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ, ਉਹ ਭਾਈ ਸਤਿਗੁਰ ਦੀ ਬਾਣੀ ਨਾਲ ਜੁੜੋ, ਮਹਾਰਾਜ ਦੀ ਬਾਣੀ ਦਾ ਵਧੇਰੇ ਜਾਪ ਕਰੋ। ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਹਾਲੇ ਨਹੀਂ ਪੂਰੀਆਂ ਹੋਈਆਂ, ਉਹ ਭਾਈ ਹਿਰਦੇ ਵਿੱਚ ਸ਼ਰਧਾ ਭਾਵਨਾ ਰੱਖ ਕੇ ਜਾਪ ਅਭਿਆਸ ਵਧਾ ਦੇਵੋ, ਸੇਵਾ ਵਧਾ ਦਿਓ। ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਅਰਦਾਸ ਬੇਨਤੀ ਟਿਕਾਅ ਵਿੱਚ ਆ ਕੇ ਆਪ ਕਰੋ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਧੰਨ ਬਾਬਾ ਦੀਪ ਸਿੰਘ ਸਾਹਿਬ ਮਿਹਰਾਂ ਕਰਨ, ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।